ਵਾਰਨਿੰਗ ਦੇ ਗਏ ਵੀ ਨੌਂ ਵਜੇ ਤੋਂ ਪਹਿਲਾਂ ਪਹਿਲਾਂ ਖਾਲੀ ਕਰ ਦਿਓ, ਜੇ ਤੇ ਨਹੀਂ ਜੇਸੀਬੀ ਸਾਰਾ ਸਮਾਨ ਪੱਟ ਛੱਡ ਕੇ, ਤੋੜ ਭੰਨ ਕੇ ਤੇ ਸੱਟ। ਅਸੀਂ ਦੱਸੋ ਵੀ ਅਸੀਂ ਕੀ ਖਾਈਏ? ਅੱਜ ਤਾਂ ਅਸੀਂ ਫਿਰ ਮਰੇ ਹੀ ਚੰਗੇ ਆ, ਅਸੀਂ ਫਿਰ ਮਰੇ ਹੀ ਚੰਗੇ ਆ, ਅਸੀਂ ਫਿਰ ਮਰੇ ਹੀ ਚੰਗੇ ਆ।
ਅਸੀਂ ਵਰਕਰ ਹਾਂ ਖੁਦ, ਮੈਂ ਆਮ ਆਦਮੀ ਪਾਰਟੀ ਦਾ ਯਾਨੀ ਕਿ ਗਿਆਰਾਂ ਮੈਂਬਰੀ ਦਾ ਮੈਂਬਰ ਹਾਂ, ਯਾਨੀ ਕਿ ਮੇਰੇ ਵਾਸਤੇ ਵੀ ਨਹੀਂ ਇਹਨਾਂ ਨੇ ਕੋਈ ਸੋਚਿਆ ਤੇ ਇਹਨਾਂ ਵੱਲੋਂ ਆਮ ਲੋਕਾਂ ਵਾਸਤੇ ਸੋਚਣਗੇ ਕੀ ਹੈ? ਤੇ ਬਾਹਰੋਂ ਆਣ ਕੇ ਪ੍ਰਵਾਸੀ ਉਹ ਤਾਂ ਸਾਡੇ ਤੇ ਰਾਜ ਕਰੀ ਜਾਣ ਤੇ ਅਸੀਂ ਕਿੱਧਰ ਜਾਈਏ ਫਿਰ? ਅਸੀਂ ਕਿੱਧਰ ਜਾਈਏ ਫਿਰ? ਅਸੀਂ ਕਿੱਧਰ ਜਾਈਏ ਫਿਰ? ਅਸੀਂ ਕਿੱਧਰ ਜਾਈਏ ਫਿਰ?
ਅਸੀਂ ਆਪਦਾ ਕੰਮ ਕਾਰ ਬੰਦ ਕਰਤਾ, ਪਰ ਸਾਡੀ ਰੋਟੀ ਤਾਂ ਖਤਮ ਹੋ ਗਈ ਨਾ। ਜਾਂ ਤਾਂ ਵਿਤਕਰਾ ਇੱਕ ਨਾਲ ਨਹੀਂ ਹੁੰਦਾ, ਸਾਰਿਆਂ ਨਾਲ ਹੁੰਦਾ ਬਰਾਬਰ।
ਫਰੀਦਕੋਟ ਦੇ ਅੰਦਰ ਲਗਾਤਾਰ ਹੀ ਹੋਏ ਨਜਾਇਜ਼ ਕਬਜ਼ੇ ਆਮ ਹੀ ਵੇਖਣ ਨੂੰ ਮਿਲਦੇ ਹਨ। ਨਗਰ ਕੌਂਸਲ ਵਿਭਾਗ ਵੱਲੋਂ ਪਹਿਲਾਂ ਵੀ ਨਜਾਇਜ਼ ਕਬਜ਼ਿਆਂ ਕਾਰਨ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਰੋਕਣ ਦੇ ਲਈ ਰੇਹੜੀ ਫੜ੍ਹੀ ਅਤੇ ਦੁਕਾਨਦਾਰਾਂ ਤੇ ਸ਼ਿਕੰਜਾ ਕੱਸਿਆ ਹੋਇਆ ਸੀ, ਜਿਸ ਦੇ ਦੌਰਾਨ ਕਈ ਵਾਰ ਸਮਾਨ ਵੀ ਜ਼ਬਤ ਕਰ ਚੁੱਕੇ ਹਨ, ਪਰੰਤੂ ਕੁਝ ਸਮੇਂ ਬਾਅਦ ਹਾਲਾਤ ਜਿਉਂ ਦੇ ਤਿਉਂ ਹੀ ਨਜ਼ਰ ਆਉਂਦੇ ਹਨ। ਉਸੇ ਹੀ ਤਰ੍ਹਾਂ ਫਰੀਦਕੋਟ ਦੇ ਮੈਡੀਕਲ ਦੇ ਬਾਹਰ ਵੀ ਕੀਤੇ ਹੋਏ ਨਜਾਇਜ਼ ਕਬਜ਼ਿਆਂ ਦੇ ਕਾਰਨ ਲਗਾਤਾਰ ਹੀ ਟ੍ਰੈਫਿਕ ਦੀ ਸਮੱਸਿਆ ਆਮ ਹੀ ਵੇਖਣ ਨੂੰ ਮਿਲਦੀ ਹੈ, ਜਿਸ ਦੇ ਦੌਰਾਨ ਸ਼ਹਿਰ ਨਿਵਾਸੀਆਂ ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇੱਕ ਲਿਖਤੀ ਸ਼ਿਕਾਇਤ ਹੋਣ ਤੇ ਫਰੀਦਕੋਟ ਪੁਲਿਸ ਵਿਭਾਗ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਸਨ, ਜਿਸ ਦੌਰਾਨ ਪੁਲਿਸ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਨਜਾਇਜ਼ ਕਬਜ਼ੇ ਹਟਾਉਣ ਦੀਆਂ ਹਦਾਇਤਾਂ ਕੀਤੀਆਂ ਗਈਆਂ ਸਨ, ਪਰੰਤੂ ਕੁਝ ਰੇਹੜੀ ਫੜ੍ਹੀ ਆਦਿ ਵਾਲਿਆਂ ਨੇ ਨਜਾਇਜ਼ ਕਬਜ਼ੇ ਆਪਣੇ ਉਠਾ ਲਏ ਗਏ ਸਨ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਫਰੀਦਕੋਟ ਵਿਧਾਇਕ ਅਤੇ ਫਰੀਦਕੋਟ ਪ੍ਰਸ਼ਾਸਨ ਤੇ ਕਥਿਤ ਦੋਸ਼ ਲਗਾਏ ਗਏ ਅਤੇ ਉਹਨਾਂ ਕਿਹਾ ਕਿ ਪ੍ਰਵਾਸੀਆਂ ਦੀ ਹਮਾਇਤ ਕੀਤੀ ਜਾ ਰਹੀ ਹੈ, ਜਦਕਿ ਅਸੀਂ ਸ਼ਹਿਰ ਨਿਵਾਸੀ ਹਾਂ, ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹੀ ਜਾ ਰਹੀ ਹੈ।
ਹੋਇਆ ਕੀ ਹੋਇਆ ਕੀ ਹੁਣ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ। ਸਾਡੇ ਅ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਬਣਾਈ ਜਾਂਦੇ ਆ। ਅਸ- ਅਸੀਂ ਤਾਂ ਸਾਰਿਆਂ ਨੇ ਢਾਹ ਤੇ, ਸਾਥੋਂ ਤਾਂ ਢਵਾ ਗਏ ਆ। ਪੁਲਿਸ ਮੁਲਾਜ਼ਮ ਕੱਲ ਆਏ ਸੀ ਗੱਡੀਆਂ ਤੇ, ਨਾਲ ਵਕੀਲ ਸਾਹਿਬ ਸੀ। ਸਾਨੂੰ ਵਾਰਨਿੰਗ ਦੇ ਗਏ ਵੀ ਨੌ ਵਜੇ ਤੋਂ ਪਹਿਲਾਂ ਪਹਿਲਾਂ ਖਾਲੀ ਕਰ ਦਿਓ, ਜੇ ਤੇ ਨਹੀਂ ਜੇਸੀਬੀ ਸਾਰਾ ਸਮਾਨ ਪੱਟ ਛੱਡ ਕੇ ਤੋੜ ਭੰਨ ਕੇ ਤੇ ਸੱਟ ਦਿਆਂਗੇ ਅਸੀਂ, ਵੀ ਕਿਸੇ ਨੂੰ ਸਮਾਨ ਨਹੀਂ ਮਿਲਣਾ। ਅਸੀਂ ਤਾਂ ਚੱਲ ਖੋਲ ਤੇ ਸਾਡੇ ਮੂਹਰੇ ਤਾਂ ਸੜਕ ਵੀ ਬਹੁਤ ਜ਼ਿਆਦਾ ਪਈ ਆ। ਜਿਹੜੇ ਪਿੱਛੇ ਹੈਗੇ ਆ ਜੂਸ ਵਾਲੀਆਂ ਰੇਹੜੀਆਂ ਵਾਲੇ, ਪੱਕੇ ਲਾਈ ਬੈਠੇ ਆ ਉੱਤੇ, ਜਾਲੀਆਂ ਦੇ ਉੱ- ਲਾ ਲਾ ਕੇ ਉੱਤੇ ਸਾਰੇ ਉੱਤੇ ਲਾਈ ਬੈਠੇ ਆ, ਹੈ ਫਾਈਬਰ ਲਾ ਲਾ ਕੇ ਸਾਰੇ ਉੱਤੇ ਲਾਈ ਬੈਠੇ ਆ, ਛੱਤਾਂ ਪਾਈ ਬੈਠੇ ਆ। ਸਰਕਾਰੀ ਬਿਜਲੀ ਲਈ ਹੋਈ ਆ ਅੰਦਰੋਂ ਉਹਨਾਂ ਨੇ। ਹੈ ਸਾਡੇ ਕੋਲੇ ਤਾਂ ਕੋਈ ਬਿਜਲੀ ਦਾ ਪ੍ਰਬੰਧ ਵੀ ਹੈ ਨਹੀਂਗਾ। ਉਹਨਾਂ ਨੂੰ ਕੋਈ ਡਰ ਨਹੀਂ, ਉਹਨਾਂ ਨੂੰ ਕੋਈ ਖਤਰਾ ਨਹੀਂ। ਅਸੀਂ ਆਪਦੇ ਬੱਚੇ ਪਾਲਦੇ ਆ, ਸਾਡੇ ਬੱਚਿਆਂ ਦੇ ਮੂੰਹ 'ਚੋਂ ਰੋਟੀ ਖੋਹੀ ਜਾਂਦੇ ਆ। ਅਸੀਂ ਤਾਂ ਅੱਜ ਰੋਡ ਤੇ ਬੈਠੇ ਤੇ ਉਹ ਆਪਦਾ ਕੰਮ ਚਲਾਈ ਬੈਠੇ ਆ। ਅਸੀਂ ਦੱਸੋ ਵੀ ਅਸੀਂ ਕੀ ਖਾਈਏ? ਅੱਜ ਤਾਂ ਅਸੀਂ ਫਿਰ ਮਰੇ ਹੀ ਚੰਗੇ ਆ, ਜਦੋਂ ਸਾਨੂੰ ਕਮਾ ਕੇ ਵੀ ਨਹੀਂ ਖਾਣ ਦਿੰਦੇਗੇ। ਦੱਸੋ ਅਸੀਂ ਜਾਈਏ ਕਿੱਥੇ ਫਿਰ? ਚਾਹੇ ਸਾਨੂੰ ਕੋਈ ਸਾਡੇ ਬੱਚਿਆਂ ਨੂੰ ਕੋਈ ਮਾੜੀ ਮੋਟੀ ਸਹਾਇਤਾ ਸਹਾਈ ਹੋਵੇ ਵੀ ਸਾਡੇ ਪੜ੍ਹੇ ਲਿਖੇ ਪਰਿਵਾਰ ਬੱਚੇ ਆ, ਉਹਨਾਂ ਨੂੰ ਉਹ ਦਿਹਾੜੀ ਵੀ ਨਹੀਂ ਕਰ ਸਕਦੇਗੇ, ਵੀ ਉਹਨਾਂ ਨੂੰ ਵੀ ਕੋਈ ਮਾੜਾ ਮੋਟਾ ਕੰਮ ਦਿੱਤਾ ਜਾਵੇ। ਫਿਰ ਜੇ ਸਾਨੂੰ ਨਹੀਂ ਕਰਕੇ ਖਾਣ ਦੇਣਾ ਤੇ ਉਹਨਾਂ ਨੂੰ ਬੱਚਿਆਂ ਨੂੰ ਕੋਈ ਕੰਮ ਦੇਣ। ਫਿਰ ਇਹ ਦੱਸੋ ਵੀ ਅਸੀਂ ਤਾਂ ਪੱਟ ਛੱਡ ਕੇ ਹੁਣ ਸਿੱਟ ਕੇ ਬਹਿ ਗਏ ਆ। ਅਸੀਂ ਤਾਂ ਰੋਟੀ ਅਸੀਂ ਤਾਂ ਰੋਟੀ ਵੀ ਨਹੀਂ ਖਾਧੀ, ਰੋਟੀ ਇੰਨੀਆਂ ਵੀ ਅਸੀਂ ਭੁੱਖੇ ਤੇ ਆਏ ਆ।
ਸੁਬਾਹ ਦੀ ਰੋਟੀ ਨਹੀਂ ਖਾਧੀ, ਚਾਹ ਵੀ ਨਹੀਂ ਪੀਤੀ।
ਹੈ ਕੋਈ ਚਾਹ ਨਹੀਂ, ਪਾਣੀ ਨਹੀਂ, ਕੋਈ ਰੋਟੀ ਨਹੀਂ, ਟੁੱਕ ਨਹੀਂ ਤੜਕੇ ਦਾ ਸਾਨੂੰ। ਅਸੀਂ ਤਾਂ ਢਾਹ ਕੇ ਆ, ਤੁਹਾਨੂੰ ਪਤਾ ਹੀ ਆ, ਹੁਣ ਵੇਖੀ ਜਾਂਦੇ ਆ ਵੀ ਰੋਡ ਤੇ ਹੋਏ ਬੈਠੇ ਆ। ਠੀਕ ਆ, ਤੇ ਉਹਨਾਂ ਦਾ ਕੰਮ ਜਾਰੀ ਆ। ਉਹ ਤਾਂ ਹੁਣ ਡੇਢ ਸੌ ਨੂੰ ਕੱਪ ਲਾਈ ਜਾਂਦੇ, ਵੇਚੀ ਜਾਂਦੇ, ਤੜਕੇ ਦਾ ਉਹਨਾਂ ਦਾ ਕੰਮ ਜਾਰੀ ਆ ਤੇ ਅਸੀਂ ਭੁੱਖੇ ਤੇ ਆਏ ਰੋਡ ਤੇ ਨਿਕਲ ਕੇ ਬੈਠੇ ਆ।
ਨਹੀਂ
ਕਿ ਸਾਡੇ ਨਾਲ ਕੋਈ ਸਰਕਾਰ ਦੀ ਦੁਸ਼ਮਣੀ ਆ?
ਨਹੀਂ ਕਿਹਨਾਂ ਨੂੰ ਛੱਡਿਆ ਗਿਆ?
ਸਾਡੇ ਵਾਸਤੇ ਕੋਈ ਕੰਮ ਨਹੀਂ।
ਛੱਡਿਆ ਕਿਹਨਾਂ ਨੂੰ ਗਿਆ? ਕਿਹਨਾਂ ਦੇ ਢਾਏ ਆ ਤੇ ਕਿਹਨਾਂ ਦੇ ਨਹੀਂ ਢਾਏ ਗਏ?
ਸਾਡੇ ਮਜਬੀ ਸਿੱਖ ਜਿਹੜੇ ਇੱਥੋਂ ਦੇ ਵਾਸੀ ਆ, ਉਹਨਾਂ ਦੇ ਤਾਂ ਸਾਰਿਆਂ ਦੇ ਢਾਹ ਤੇ। ਜਿਹੜੇ ਗੇਟ ਦੇ ਵਿੱਚ, ਮੇਨ ਗੇਟ ਦੇ ਵਿੱਚ ਭਈਏ ਬੈਠੇ ਆ, ਬਾਹਰ ਦੇ ਆ ਕੇ ਲਾਈ ਬੈਠੇ ਆ, ਉਹਨਾਂ ਨੂੰ ਕੋਈ ਫਰਕ ਹੀ ਨਹੀਂ। ਉਹਨਾਂ ਨੂੰ ਕੋਈ ਉਹਨਾਂ ਨੂੰ ਕੋਈ ਨਹੀਂ ਗਾ, ਉਹਨਾਂ ਵਾਸਤੇ ਸਰਕਾਰ ਨੂੰ ਕੋਈ ਨਹੀਂ।
ਉਹ ਐਮ ਐਮ
ਉਹ ਐਮਐਲਏ ਸਾਹਿਬ ਕਹਿੰਦੇ ਆ ਵੀ ਤੁਸੀਂ ਲਾਓ। ਕਿਉਂ ਕਹਿੰਦੇ ਆ? ਕੀ ਗੱਲ, ਅਸੀਂ ਵੋਟਾਂ ਨਹੀਂ ਪਾਂਗੇ ਐਮਐਲਏ ਸਾਹਿਬ ਨੂੰ?
ਨਹੀਂ, ਕੀ ਕਾਰਨ ਕੀ ਕਹਿ ਸਕਦੇ ਆ ਕਿਉਂ ਢਾਏ ਆ? ਤੁਹਾਡੇ ਵਾਲੇ ਕਿਉਂ ਢਾਏ ਆ ਤੇ ਉਹਨਾਂ ਦੇ ਕਿਉਂ ਨਹੀਂ ਢਾਏ ਗਏ?
ਇਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਿਨ੍ਹਾਂ ਨੇ ਢਵਾਏ ਆ, ਕਿਉਂ ਢਵਾਏ ਆ? ਸਾਡੇ ਨਾਲ ਕੀ ਖੱਤ ਸੀ, ਸਾਡੇ ਨਾਲ ਕੀ ਵੈਰ ਸੀ ਉਹਨਾਂ ਦਾ ਕਿ ਅਸੀਂ ਰੋਟੀ ਖਾਂਦੇ ਨਹੀਂ ਚੰਗੇ ਲੱਗੇ ਉਹਨਾਂ ਨੂੰ? ਸਾਡੇ ਕੋਲੇ ਆ ਕੇ ਵੇਖਣ ਤਾਂ ਸਹੀ, ਸਾਡੇ ਮੂਹਰੇ ਤਾਂ ਜਗ੍ਹਾ ਵੀ ਬਹੁਤ ਜ਼ਿਆਦਾ ਪਈ ਆ, ਉਹਨਾਂ ਕੋਲੇ ਤਾਂ ਜਗ੍ਹਾ ਵੀ ਦੋ ਫੁੱਟ ਵੀ ਨਹੀਂ ਮੂਹਰੇ। ਉਹ ਤਾਂ ਉੱਥੇ ਦੇ ਉੱਥੇ ਬੈਠੇ ਤੇ ਸਾਥੋਂ ਢਵਾ ਤੇ।
ਤੁਹਾਨੂੰ ਪਹਿਲਾਂ ਕਹਿ ਕੇ ਗਏ ਸੀ ਉਹ?
ਕੋਈ ਅਸੀਂ ਬਲੈਕ ਕਰਦੇ ਸਾਂ ਕਿ ਕਿਸੇ ਦੀ ਅਸੀਂ ਜੇਬ ਕੱਟਦੇ ਸੀ? ਆਪਦੀ ਕਿਰਤ ਕਮਾਈ ਕਰਕੇ ਖਾਂਦੇ ਸੀ ਦਸਾਂ ਨੋਹਾਂ ਦੀ। ਕੋਈ ਅਸੀਂ ਬਲੈਕ ਨਹੀਂ ਕਰਦੇਗੇ। ਸਾਨੂੰ ਕੋਈ ਸਹੀ ਤਾਂ ਕਰਾਵੇ ਆ ਕੇ। ਸਾਨੂੰ ਆਪਦੀ ਮਿਹਨਤ ਕਰਕੇ ਵੀ ਨਹੀਂ ਖਾਣ ਦਿੰਦੇ, ਫਿਰ ਸਾਨੂੰ ਇਦੋਂ ਤਾਂ ਮਾਰ ਦੇਣ। ਮਰੇ ਅਸੀਂ ਤਾਂ ਮਰੇ, ਭੁੱਖ ਨਾਲ ਤਾਂ ਅਸੀਂ ਮਰਨਾ ਹੀ ਆ, ਫਿਰ ਸਾਨੂੰ ਹੀ ਮਾਰ ਦੇਣ ਖਾ।
ਤੁਹਾਨੂੰ ਪਹਿਲਾਂ ਦੱਸ ਕੇ ਗਏ ਸੀਗੇ, ਇਹਨਾਂ ਨੇ ਕਿਹਾ ਇਹਨਾਂ ਨੇ ਬਿਠਾਉਣ ਵਾਸਤੇ?
ਹਾਂਜੀ ਹਾਂਜੀ, ਲੌਸਮੈਂਟ ਕੀਤੀ ਸੀ ਅਸੀਂ, ਲੌਸਮੈਂਟ ਦੇ ਉਹਨੇ
ਹਾਂ, ਸਾਨੂੰ ਕੱਲ ਪਰ ਕਹਿ ਕੇ ਗਏ ਆ, ਤਿੰਨ ਵਾਰੀ ਚਾਰ ਵਾਰੀ ਗੱਡੀਆਂ ਆਈਆਂ ਕੱਲ ਪੁਲਿਸ ਵਾਲੀਆਂ। ਸਾਨੂੰ ਕਹਿੰਦੇ ਵੀ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਖਾਲੀ ਕਰਨਾ। ਅਸੀਂ ਤਾਂ ਚੱਲ ਢੇੜ ਤੇ ਪੱਟ ਲਏ, ਫਿਰ ਉਹਨਾਂ ਨੂੰ ਕਿਉਂ ਨਹੀਂ ਕਰਾਉਂਦੇ? ਉਹਨਾਂ ਨਾਲ ਕੀ ਆ? ਸ਼ੁਰੂ ਤਾਂ ਫਿਰ ਕੰਮ ਉੱਥੋਂ ਹੀ ਹੁੰਦਾ। ਸਾਨੂੰ ਤਾਂ ਕਹਿ ਕੇ ਅਸੀਂ ਤਾਂ ਕਰ ਲਿਆ, ਫਿਰ ਉਹਨਾਂ ਤੋਂ ਕਿਉਂ ਨਹੀਂ ਕਰਦੇਗੇ? ਇਹ ਕੀ ਵਜ੍ਹਾ? ਬਾਹਰਲੇ ਬੰਦੇ ਆ ਕੇ ਤਾਂ ਇੱਥੇ ਰਾਜ ਕਰੀ ਜਾਂਦੇ ਤੇ ਜਿਹੜੇ ਅਸੀਂ ਅਸੀਂ ਰੋਡਾਂ ਤੇ ਬੈਠੇ ਆ ਭੁੱਖੇ ਤੇ ਤੇ ਕੀ ਗੱਲ, ਸਾਡੇ ਨਾਲ ਕੋਈ ਦੁਸ਼ਮਣੀ ਆ ਸਰਕਾਰ ਦੀ?
ਹਾਂਜੀ ਵੀਰੇ, ਕੀ ਨਾਮ ਆ ਤੁਹਾਡਾ, ਕੀ ਹੋਇਆ ਅੱਜ?
ਨਛੱਤਰ ਸਿੰਘ ਹੈ ਜੀ ਮੇਰਾ ਨਾਮ, ਫਰੀਦਕੋਟ ਦੇ ਰਹਿਣ ਵਾਲਾ, ਗਲੀ ਨੰਬਰ ਨੌ, ਸ਼ਹੀਦ ਬਲਿੰਦਰ ਸਿੰਘ ਨਗਰ।
ਹਾਂਜੀ,
ਵੀ ਸਾਡੇ ਆਹ ਦੇਖੋ ਜੀ, ਸਾਡਾ ਕੀ ਹਾਲ ਕਰਦੇ ਇਹ, ਵੀ ਸਾਨੂੰ ਵੀ ਰੋਟੀ ਕਮਾ ਕੇ ਵੀ ਨਹੀਂ ਖਾਣ ਦਿੰਦੇ ਗੇ। ਸਾਡੇ ਐਮ ਐਲ ਏ ਸਾਹਿਬ ਗੁਰਦਿੱਤ ਸਿੰਘ ਸਾਹਿਬ, ਇਹ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਆਪਦੇ ਜਾਣੀ ਕਿ ਵਰਕਰਾਂ ਵਾਸਤੇ ਵੀ ਨਹੀਂ ਦਿੱਤਾ ਇਹਨਾਂ ਨੇ ਕੁਛ। ਅਸੀਂ ਵਰਕਰਾਂ ਖੁਦ, ਮੈਂ ਆਮ ਆਦਮੀ ਪਾਰਟੀ ਦਾ ਯਾਨੀ ਕਿ ਗਿਆਰਾਂ ਮੈਂਬਰੀ ਦਾ ਮੈਂਬਰ ਹਾਂ, ਯਾਨੀ ਕਿ ਮੇਰੇ ਵਾਸਤੇ ਵੀ ਨਹੀਂ ਇਹਨਾਂ ਨੇ ਕੁਛ ਸੋਚਿਆ, ਤੇ ਇਹਨਾਂ ਵੱਲੋਂ ਆਮ ਲੋਕਾਂ ਵਾਸਤੇ ਸੋਚਣਗੇ ਕੀ ਇਹ?
ਕਿਉਂ
ਵੀ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜੇ ਬਾਹਰੋਂ ਆਣ ਕੇ ਪ੍ਰਵਾਸੀ, ਉਹ ਤਾਂ ਸਾਡੇ ਤੇ ਰਾਜ ਕਰੀ ਜਾਣ ਤੇ ਅਸੀਂ ਕਿੱਧਰ ਜਾਈਏ ਫਿਰ? ਮੇਰਾ ਢਾਬਾ, ਉਹ ਗੱਭਰੂ ਦਾ ਢਾਬਾ, ਵੀ ਸਾਡਾ ਕੀ ਹਾਲ ਕਰਤਾ। ਵੀ ਅਸੀਂ ਤਾਂ ਇਹਨਾਂ ਨੇ ਕਹਿਤਾ ਵੀ ਪੱਟ ਲਓ ਆਪਦੇ, ਵੀ ਲੈ ਜਾਓ ਆਪਦਾ ਸਮਾਨ ਚੱਕ ਕੇ ਲੈ ਜਾਓ, ਅਸੀਂ ਕਿੱਧਰ ਜਾਈਏ?
ਸਾਡਾ ਜੀਣਾ ਦੁੱਭਰ ਕਰੀ ਬੈਠੇ ਆ।
ਮੇਰੇ ਦੋ ਬੱਚੇ ਆ, ਦੋ ਗੁੜੀਆਂ ਮੇਰੀਆਂ, ਤੇ ਮੈਂ ਦੱਸ ਵੀ ਉਹਨਾਂ ਨੂੰ ਕਿੱਧਰ ਜਾਊਂਗਾ, ਕਿੱਧਰ ਲੈ ਕੇ ਜਾਵਾਂ? ਮੈਂ ਕੱਲਾ ਕੱਲਾ ਕਮਾਉਣ ਵਾਲਾ ਮੈਂ। ਕਦੇ ਤਾਂ ਜਾਣੀ ਕਿ ਕਹਿੰਦੇ ਵੀ ਐ ਨਹੀਂ ਐ ਕਰ ਲਓ, ਇਹਨਾਂ ਨੇ ਤਾਂ ਕਹਿਤਾ ਸੀਗਾ ਵੀ ਅਸੀਂ ਹਰੇਕ ਬੰਦੇ ਨੂੰ ਅਸੀਂ ਐਂ ਕਰ ਦਿਆਂਗੇ, ਯੂੰ ਕਰ ਦਿਆਂਗੇ, ਵੀ ਅਸੀਂ ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਘਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਵਾਂਗੇ।
ਸਾਨੂੰ ਤਾਂ ਕੋਈ ਉਹ ਵੀ ਸਹੂਲਤ ਨਹੀਂ ਮਿਲੀ।
ਕਿੱਥੇ ਦਿੱਤੀ ਇਹਨਾਂ ਨੇ ਨੌਕਰੀ?
ਜੇ ਅਸੀਂ ਆਪਦੀ ਕਿਰਤ ਕਰਦੇ ਉਹ ਵੀ ਨਹੀਂ ਸਾਨੂੰ
ਤੇ ਜਾਣੀ ਕਿ ਮੈਂ ਖੁਦ ਜਾਣੀ ਕਿ ਇਹਨਾਂ ਦੇ ਪਿੱਛੇ ਪੈਟਰੋਲ ਮਚਾਇਆ, ਮੋਟਰਸਾਈਕਲ ਭੰਨੇ, ਆਪਦਾ ਗੱਡੀ ਭੰਨੀ, ਜਾਣੀ ਕਿ ਮੇਰੇ ਪੱਲੇ ਕੀ ਪਿਆ?
ਨਹੀਂ ਹੁਣ ਜਿਹੜੇ
ਜਾਣੀ ਕਿ ਜੇ ਆਪਦੇ ਵਰਕਰਾਂ ਦਾ ਨਹੀਂ ਕੁਛ ਕਰ ਸਕਦੇ, ਦੂਜੇ ਆਮ ਆਦਮੀ ਦੂਜੇ ਦਾ ਕੀ ਕਰ ਸਕਦੇ ਇਹ ਬੰਦੇ?
ਨਹੀਂ ਅੱਜ ਜਿਹੜਾ ਹੈਗਾ ਇਹ ਤੁਹਾਡੀਆਂ ਰੇਹੜੀਆਂ ਜਿਹੜੀਆਂ ਤੁਹਾਡੇ ਅਹ, ਫੜ ਜਿਹੜੇ ਹੈਗੇ ਆ, ਇਹਨਾਂ ਨੂੰ ਖਿਲਾਰ ਕੇ ਗਿਆ, ਕੌਣ ਇਹਨਾਂ ਨੂੰ ਕਰਕੇ ਗਿਆ?
ਵੀ ਸਾਨੂੰ ਇਹ ਦੇਣ ਵੀ ਆਪਦੀ ਆਪਦੀ ਜਿੱਥੇ ਵੀ ਦੁਕਾਨ ਲੱਗੀ ਆ ਲੱਗੀ ਰਹਿਣ ਦੇਣ। ਵੀ ਸਾਨੂੰ ਪ੍ਰਵਾਸੀਆਂ ਤੋਂ ਕਿਉਂ ਇਹ ਛਿੱਤਰ ਪਵਾਉਂਦੇ ਆ? ਸਿੱਧੀ ਗੱਲ ਹੈਗੀ, ਪ੍ਰਵਾਸੀਆਂ ਤੋਂ ਛਿੱਤਰ ਪਵਾਉਂਦੇ ਆ। ਵੀ ਪ੍ਰਵਾਸੀ ਤਾਂ ਇਹਨਾਂ ਦਾ ਹੱਤਾ ਭਰਦੇ ਆ। ਵੀ ਸਿੱਧੀ ਗੱਲ ਹੈਗੀ, ਭਾਵੇਂ ਦੀ ਗੁਰਦਿੱਤ ਸਿੰਘ ਕੋਲ ਸੁਣ ਵੀ ਲਵੇ, ਗੁਰਦਿੱਤ ਸਿੰਘ ਕੋਣੇ ਕੋ ਇੱਥੇ ਉਹਦਾ ਮੁੰਡਾ ਆਇਆ ਸੀ,
ਉਹਦਾ ਨਾਂ ਕੀ ਸੀ ਉਹ ਦੂਜੇ ਦਾ? ਸ਼ੰਭੂ।
ਸ਼ੰਭੂ, ਸ਼ੰਭੂ ਦਾ ਮੁੰਡਾ ਆਇਆ ਸੀ, ਸ਼ੰਭੂ ਦੇ ਸ਼ੰਭੂ ਦਾ ਮੁੰਡਾ ਵੀ ਉਹਦੇ ਕੋਲੇ ਖੁਦ ਬੈਠ ਕੇ ਗਿਆ, ਮੇਰੀਆਂ ਦੁਕਾਨਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ ਕਹਿੰਦਾ, ਵੀ ਇਹ ਤਾਂ ਕਹਿੰਦਾ ਵੀ ਬਾਕੀ ਉੱਜੜ ਤੇ ਉੱਜੜ ਜਾਣ।
ਵੀ ਇਹਨਾਂ ਨੂੰ ਇੰਨਾ ਸੋਚਣਾ ਚਾਹੀਦਾ ਵੀ ਸਾਡੇ ਜਿਹੜੇ ਵੀ ਖੁਦ ਵੀ ਜਿਨ੍ਹਾਂ ਨੇ ਹੈਲਪ ਕੀਤੀ ਹੈ, ਸਾਡੀ ਮਦਦ ਕੀਤੀ ਹੈ, ਵੀ ਵੀ ਅਸੀਂ ਤਾਂ ਉਹਨਾਂ ਦੇ
ਬਰਖਲਾਫ ਹੋਏ ਪਏ ਸਾਡੇ।
ਬਰਖਲਾਫ ਨਹੀਂ, ਬਰਖਲਾਫ ਬਰਖਲਾਫ ਨਹੀਂ ਹੋਣਾ।
ਆਹੀ ਦਾ ਬੇਨਤੀ ਕੀਤੀ ਸਾਰਾ ਕਹਿੰਦੇ ਡੀਸੀ ਸਾਹਿਬ ਕੋਲ ਜਾਣ।
ਅਸੀਂ ਤਾਂ ਬੇਨਤੀ ਕਰਦੇ ਵੀ ਸਾਨੂੰ ਵੀ ਰੋਜ਼ਗਾਰ ਦੇਣ ਕਿਸੇ ਨਾ ਕਿਸੇ ਪਾਸੇ, ਵੀ ਸਾਨੂੰ ਵੀ ਬਿਲੇ ਲਾਉਣ, ਵੀ ਸਾਨੂੰ ਵੀ ਕਹਿ ਦੇਣ ਵੀ ਬਈ ਘੱਟ ਤੋਂ ਘੱਟ ਵੀ ਹੋਰ ਦੋ ਫੁੱਟ
ਅਸੀਂ ਤਾਂ ਮਰੇ ਮਰਾਏ ਹੈਗੇ ਆ ਫਿਰ।
ਨਹੀਂ, ਸੜਕ ਤੇ ਜਾਮ ਕਰਦਾ ਨਹੀਂ ਤਾਂ।
ਪਿੱਛੇ। ਨਹੀਂ ਤੇ ਅਸੀਂ ਤਾਂ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਤੇ ਅਸੀਂ ਤਾਂ ਚੱਕਾ ਜਾਮ ਕਰਨਾ ਹੈਗਾ। ਵੀ ਸਾਡੇ ਨਾਲ ਤਾਂ ਕਿਸਾਨ ਯੂਨੀਅਨ ਜਿੰਦਾਬਾਦ ਤੇ ਬਾਕੀ ਇਹਨਾਂ ਦੀ ਮਰਜ਼ੀ ਆ ਜੀ, ਜਿਵੇਂ ਮਰਜ਼ੀ ਕਰਨ, ਜਿੰਦਾਬਾਦ।
ਆਹ ਧਰਨਾ ਲਾਵਾਂਗੇ ਬੈਠ ਕੇ।
ਵੀਰੇ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਗੁਰਪਿਆਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹੀਦ ਬਲਵਿੰਦਰ ਸਿੰਘ ਨਗਰ ਗਲੀ ਨੰਬਰ ਨੌਂ ਦੇ ਵਸਨੀਕ ਹਾਂ। ਮੈਨੂੰ ਦੋ ਸਾਲ ਹੋ ਗਏ ਇਸ ਢਾਬਾ ਕਰਦੇ ਨੂੰ ਤੇ ਮੇਰੇ ਤੋਂ ਪਹਿਲਾਂ ਤੀਹ ਸਾਲ ਹੋ ਗਏ ਢਾਬਾ ਕਰਦੇ ਨੂੰ ਲੋਕਾਂ। ਹਰੇਕ ਬੰਦਾ ਆਪਦਾ ਰੋਟੀ ਕਮਾਉਣ ਦੀ ਖਾਤਰ ਕੰਮ ਕਰਦਾ, ਪਰ ਅੱਜ ਦੋ ਦਿਨ ਹੋ ਗਏ, ਦੋ ਦੋ ਤੋਂ ਚਾਰ ਦਿਨ ਹੋ ਗਏ ਉਹਨੇ ਘੱਟੋ ਘੱਟ ਸਾਨੂੰ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਉਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ, ਚੱਕ ਲਓ ਚੱਕ ਲਓ। ਚਲੋ ਅਸੀਂ ਕਹਿੰਦੇ ਵੀ ਚਲੋ ਮੁਲਾਜ਼ਮ ਹੈ, ਅਸੀਂ ਫਿਰ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅੱਜ ਅਸੀਂ ਸਵੇਰੇ ਤੋਂ ਆਪਣਾ ਢਾਬਾ ਢਾਹ ਤਾ, ਆ ਸਾਰਾ ਕੁਝ ਸਾਡਾ ਸਿੱਟਿਆ ਪਿਆ ਸਮਾਨ ਦੇਖ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਲੇਕਿਨ ਗਾਂਹ ਹੁਣ ਗਾਂਹ ਕੰਮ ਹਰੇਕ ਬੰਦਾ ਕਰੀ ਜਾਂਦਾ, ਅਸੀਂ ਆਪਦਾ ਕੰਮ ਕਰ ਬੰਦ ਕਰਤਾ, ਪਰ ਸਾਡੀ ਰੋਟੀ ਤਾਂ ਖਤਮ ਹੋ ਗਈ ਨਾ। ਜਾਂ ਤਾਂ ਵਿਤਕਰਾ ਇੱਕ ਨਾਲ ਨਹੀਂ ਹੁੰਦਾ, ਸਾਰਿਆਂ ਨਾਲ ਹੁੰਦਾ ਬਰਾਬਰ ਦਾ। ਹਰੇਕ ਬੰਦੇ ਨੂੰ ਜੋ ਜੋ ਰੁਜ਼ਗਾਰ ਮਿਲਣਾ ਤਾਂ ਹਰੇਕ ਬੰਦੇ ਨੂੰ ਮਿਲਣਾ, ਜੇ ਰੁਜ਼ਗਾਰ ਨਹੀਂ ਮਿਲਣਾ ਤੇ ਕਿਸੇ ਨੂੰ ਨਹੀਂ ਮਿਲਣਾ। ਐਮ ਐਲ ਏ ਸਾਹਿਬ ਨੇ ਕਿਹਾ ਦਸ ਹਜ਼ਾਰ ਭਰਤੀਆਂ ਕੱਢੀਆਂ ਪੰਜਾਬ ਪੁਲਿਸ ਦੀਆਂ, ਐਮ ਆਪਣੇ ਮੁੱਖ ਮੰਤਰੀ ਸਾਹਿਬ ਨੇ। ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਇੱਕ ਪਾਸੇ ਦਸ ਹਜ਼ਾਰ ਦੀਆਂ ਭਰਤੀਆਂ ਕੱਢੀ ਜਾਂਦੇ ਆ, ਇੱਕ ਪਾਸੇ ਰੁਜ਼ਗਾਰ ਖੋਹੀ ਜਾਂਦੇ ਆ, ਤੇ ਇਹ ਬੰਦੇ ਜਾਣਗੇ ਕਿੱਥੇ? ਚਿੱਟਾ ਵੇਚਣਗੇ ਕਿ ਲੁੱਟਾਂ ਖੋਹਾਂ ਕਰਨਗੇ ਕਿ ਕੀ ਕਰਨਗੇ? ਅਸੀਂ ਤਾਂ ਤੁਹਾਥੋਂ ਰੁਜ਼ਗਾਰ ਮੰਗਦੇ ਆ, ਅਸੀਂ ਕੋਈ ਗਲਤ ਕੰਮਾਂ 'ਚ ਨਹੀਂ ਪੈਣਾ ਚਾਹੁੰਦੇ, ਅਸੀਂ ਗਲਤ ਕੰਮ ਦੇ ਲਾਗੂ ਨਹੀਂ। ਅਸੀਂ ਤਾਂ ਕਹਿੰਦੇ ਸਾਨੂੰ ਇੱਥੇ ਬਹਿਣ ਦਿਓ, ਸਾਨੂੰ ਆਪਦਾ ਕਿਰਤ ਕਮਾਈ ਕਰਕੇ, ਦਸਾਂ ਨੌਂ ਦੀ ਕਿਰਤ ਕਮਾਈ ਨਾ ਕਰਕੇ ਆਪਦਾ ਬੱਚਿਆਂ ਦਾ ਪੇਟ ਪਾਲਣ ਦਿਓ, ਆਪਦਾ ਪਾਲਣ ਦਿਓ। ਅਸੀਂ ਕੋਈ ਗਲਤ ਕੰਮਾਂ 'ਚ ਨਹੀਂ ਪੈਣਾ ਚਾਹੁੰਦੇ, ਗਲਤ ਕੰਮਾਂ ਦੇ ਅਸੀਂ ਲਾਗੂ ਨਹੀਂ ਹੈ। ਪਰ ਸਾਨੂੰ ਅਸੀਂ ਡੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ, ਡੀ ਸਾਹਿਬ ਤੁਸੀਂ ਸਾਡਾ ਇੱਥੇ ਆ ਕੇ ਹੱਕ ਦਾ ਵੇਖੋ, ਹਾਲਾਤ ਤਾਂ ਵੇਖੋ ਸਾਡੇ, ਵੀ ਸਾਡਾ ਹਾਲ ਕੀ ਹੈ, ਅਸੀਂ ਕਿਵੇਂ ਮਿਹਨਤ ਕਰਦੇ ਹਾਂ ਆਪਦੀ, ਕਿ ਕੀ ਹਾਲਾਤ ਆ ਸਾਡੇ। ਅਸੀਂ ਲੱਤਾਂ ਚੱਕ ਚੱਕ ਕੇ ਐ ਪੌਂਡੇ ਟੰਗ ਟੰਗ ਕੇ ਅਸੀਂ ਆਪਦੀ ਮਿਹਨਤ ਕਰਦੇ ਹਾਂ, ਪਰ ਸਾਡੀ ਮਿਹਨਤ ਕੋਈ ਵੇਖਦਾ ਹੀ ਨਹੀਂ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਪਰ ਸਾਡਾ ਜੇ ਸਾਡੇ 'ਚ ਗਲਤੀ ਹੈ ਤੇ ਸਾਨੂੰ ਜਿੱਥੇ ਮਰਜ਼ੀ ਟੰਗ ਦਿਓ, ਸਾਨੂੰ ਕੋਈ ਦੁੱਖ ਨਹੀਂ। ਪਰ ਜੇ ਸਾਡੇ 'ਚ ਕੋਈ ਗਲਤੀ ਨਹੀਂ ਤੇ ਪਰ ਸਾਨੂੰ ਵੇਖ ਕੇ ਸਾਨੂੰ ਰੁਜ਼ਗਾਰ ਦਿੱਤਾ ਜਾਵੇ। ਇਹੀ ਗੱਲ ਹੈ, ਇਹੀ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨਿਆਂ ਤੇ ਕਾਰਵਾਈ ਕੀਤੀ ਗਈ ਹੈ, ਕਿੰਨੇ ਢਾਏ ਗਏ ਆ ਤੇ ਕਿੰਨੇ ਕੀ ਛੱਡੇ ਗਏ ਆ?
ਦੇਖੋ ਜੀ, ਅੱਗੇ ਫਰੰਟ ਤੇ ਬਿਲਕੁਲ ਸਹੀ ਆ, ਆ ਸਾਡੇ ਢਾਬੇ ਆ, ਉਹ ਉੱਥੋਂ ਲੈ ਕੇ ਦੇਖ ਲਓ, ਇਹ ਸਾਰੇ ਢਾਬੇ ਜੀ। ਕਿਉਂਕਿ ਸਾਨੂੰ ਆਪਦੀ ਇੱਜ਼ਤ ਲੋੜੀ ਦੀ ਹੈ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਪ੍ਰਸ਼ਾਸਨ ਦੇ ਖਿਲਾਫ ਨਹੀਂ ਚੱਲ ਸਕਦੇ। ਜੇ ਪ੍ਰਸ਼ਾਸਨ ਸਾਨੂੰ ਕਹਿੰਦਾ ਨਾ ਅਸੀਂ ਢਾਹ ਤੇ, ਅਸੀਂ ਢਾਹ ਤੇ ਉਹਨਾਂ ਦੇ ਕਹਿਣ ਤੇ। ਵਕੀਲ, ਸਬ ਇੰਸਪੈਕਟਰ, ਟ੍ਰੈਫਿਕ ਇੰਚਾਰਜ ਉਹ ਸਾਨੂੰ ਕਹਿ ਕੇ ਗਿਆ ਸਪੈਸ਼ਲ, ਸਤਿਕਾਰਯੋਗ ਅਸੀਂ ਹਰੇਕ ਦੇ, ਉਹ ਮੁਲਾਜ਼ਮ ਹੈ, ਅਸੀਂ ਸਤਿਕਾਰ ਕਰਦੇ ਉਹਨਾਂ ਦਾ। ਅਸੀਂ ਆਪਦਾ ਉਹਨਾਂ ਦੇ ਕਹਿਣ ਤੇ ਅਸੀਂ ਫੁੱਲ ਚੜਾਏ ਆ। ਉਹ ਸਾਡਾ ਰਹਿ ਗਿਆ, ਉਹ ਵੀ ਅਸੀਂ ਸ਼ਾਮ ਤੱਕ ਢਾਹ ਦਾਂਗੇ। ਪਰ ਸਾਡਾ ਇਹ ਹੈ ਵੀ ਉਹ ਅੱਗੇ ਖੋਲੀ ਬੈਠੇ ਆ, ਅਸੀਂ ਢਾਈ ਜਾਂਦੇ ਆ। ਯਾਰ ਸਾਡੇ ਨਾਲ ਬੇਇਨਸਾਫੀ ਕਾਹਤੋਂ, ਕੀ ਗੱਲ ਆ?
ਕੀ ਕਾਰਨ ਕਹਿ ਸਕਦੇ ਕਿਉਂ ਨਹੀਂ ਢਾਏ ਉਹਨਾਂ ਦੇ?
ਹੁਣ ਕੀ ਪਤਾ ਉਹ ਐਮਐਲਏ ਸਾਹਿਬ ਦੇ ਬੰਦੇ ਆ ਜੀ, ਉਹ ਕਹਿੰਦੇ ਅਸੀਂ ਤਾਂ ਸਾਡੀ ਤਾਂ ਐਮਐਲਏ ਨਾਲ ਸਿੱਧੀ ਆ, ਸਾਡੀ ਐਮਐਲਏ ਨਾਲ ਸਿੱਧੀ ਨਹੀਂ। ਅਸੀਂ ਅਕਾਲੀ ਦਲ ਦੇ ਵਰਕਰ ਆ, ਅਸੀਂ ਅਕਾਲੀ ਦਲ ਨਾਲ ਬਲੌਕ ਕਰਦੇ ਹਾਂ। ਸਿੱਧੀ ਜਿਹੀ ਗੱਲ, ਮੈਂ ਤਾਂ ਫਰੈਂਕਲੀ ਚੱਲਣ ਵਾਲਾ ਬੰਦਾ।
ਫਰੀਦਕੋਟ ਦੇ ਵਿੱਚ ਨਜਾਇਜ਼ ਕਬਜ਼ੇ ਉਠਾਏ ਜਾ ਰਹੇ ਹੈਗੇ ਜੀ, ਸਰ ਕੀ ਹੈਗੇ ਜੀ?
ਇਹ ਮਾਨਯੋਗ ਡੀਸੀ ਸਾਹਿਬ ਪਾਸ ਕੁਝ ਸ਼ਿਕਾਇਤਾਂ ਆ ਰਹੀਆਂ ਸੀ ਪਬਲਿਕ ਦੀਆਂ ਕਿ ਮੈਡੀਕਲ ਕਾਲਜ ਦੇ ਬਾਹਰ ਦੋਨੇ ਪਾਸੇ ਰੇਹੜੀਆਂ ਪਲੱਸ ਨਜਾਇਜ਼ ਕਬਜ਼ੇ ਲੋਕਾਂ ਨੇ ਕੀਤੇ ਹੋਏ ਆ, ਉਹ ਹਟਾਏ ਜਾਣ। ਅਤੇ ਡੀਸੀ ਸਾਹਿਬ ਨੇ ਈਓ ਦੀ ਈਓ ਸਾਹਿਬ ਦੇ ਨਾਲ ਪੁਲਿਸ ਦੀ ਵੀ ਡਿਊਟੀ ਲਗਾਈ ਸੀ। ਸੋ ਕੱਲ੍ਹ ਐਸਪੀ ਹੈੱਡਕੁਆਟਰ ਸਾਹਿਬ ਅਤੇ ਈਓ ਸਾਹਿਬ ਨੇ ਅਤੇ ਟ੍ਰੈਫਿਕ ਇੰਚਾਰਜ ਨੂੰ ਨਾਲ ਲੈ ਕੇ ਇੱਕ ਸਾਈਡ ਦੇ ਕਬਜ਼ੇ ਹਟਾ ਦਿੱਤੇ ਨੇ ਔਰ ਟ੍ਰੈਫਿਕ ਇੰਚਾਰਜ ਵੱਲੋਂ ਲਗਾਤਾਰ ਦੋ ਦਿਨ ਤੋਂ ਅਨਾਊਂਸਮੈਂਟ ਵੀ ਕੀਤੀ ਜਾ ਰਹੀ ਸੀ ਕਿ ਭਈ ਤੁਸੀਂ ਆਪਣੇ ਆਪ ਕਬਜ਼ੇ ਹਟਾ ਦੇਵੋ, ਨਹੀਂ ਤਾਂ ਇਹ ਅਸੀਂ ਹਟਾਣੇ ਹੈ। ਤਾਂ ਅੱਜ ਇੱਕ ਸਾਈਡ ਦੇ ਜਿਹੜੇ ਲੋਕ ਰਹਿ ਗਏ ਨੇ, ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਕੱਲ੍ਹ ਤੱਕ ਹਟਾ ਲਾਂਗੇ, ਨਹੀਂ ਤਾਂ ਸਾਡੀ ਕਾਰਵਾਈ ਜਿਹੜੀ ਲਗਾਤਾਰ ਜਾਰੀ ਰਹੇਗੀ ਔਰ ਇਹ ਕੱਲ੍ਹ ਨੂੰ ਫੇਰ ਅਸੀਂ ਇਹ ਜਿਹੜੇ ਨਜਾਇਜ਼ ਕਬਜ਼ੇ ਅਤੇ ਰੇਹੜੀਆਂ ਦਾ ਉਹ ਹਟਾਉਣੇ ਆ।
ਸਰ, ਉਹਨਾਂ ਨੇ ਦੋਸ਼ ਲਗਾਏ ਆ ਜਿਹੜੇ ਪ੍ਰਵਾਸੀ ਹੈਗੇ ਆ ਸਿਰਫ ਉਹਨਾਂ ਨੂੰ ਹੀ ਪੁਲਿਸ ਜਿਹੜੀ ਸਪੋਰਟ ਕਰ ਰਹੀ ਆ, ਸਾਡੇ ਜਿਹੜੇ ਪੰਜਾਬੀ ਹੈਗੇ ਅਸੀਂ ਵਸਨੀਕ ਹੈ, ਸਾਡੇ ਨਾਲ ਗਲਤ ਕੀਤਾ ਜਾ ਰਿਹਾ ਹੈਗਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਐਕਚੁਅਲੀ ਕੀ ਸੀ, ਕੁਛ ਲੋਕਾਂ ਨੇ ਉੱਥੇ ਪੱਕੇ ਸ਼ੈੱਡ ਵਗੈਰਾ ਲਗਾ ਲਏ ਸੀ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਹਟਾਉਣ ਲਈ ਟਾਈਮ ਦਿੱਤਾ ਜਾਵੇ ਔਰ ਜੇ ਨਹੀਂ ਵੀ ਹਟਾਉਂਦੇ ਤਾਂ ਇਹ ਕਾਨੂੰਨੀ ਤਰੀਕੇ ਨਾਲ ਸਾਰੇ ਨਜਾਇਜ਼ ਕਬਜ਼ੇ ਅਤੇ ਰੇਹੜੀਆਂ ਹਟਾਈਆਂ ਜਾਣਗੀਆਂ। ਇਹ ਯਕੀਨੀ ਬਣਾਇਆ ਜਾਊਗਾ ਕਿ ਮਾਨਯੋਗ ਡੀ ਸੀ ਸਾਹਿਬ ਦਾ ਹੁਕਮ ਦੀ ਵੀ ਪਾਲਣਾ ਹੋਏਗੀ ਔਰ ਜੋ ਪਬਲਿਕ ਨੂੰ ਇਸ 'ਤੇ ਪ੍ਰੋਬਲਮ ਆ ਰਹੀ ਹੈ।
ਸਰ, ਇੱਕ ਦੇਖਣ ਦੇ ਚ ਆ ਰਿਹਾ ਜਿਹੜੇ ਦੁਕਾਨਦਾਰ ਹੈਗੇ ਆ ਉਹਨਾਂ ਵੱਲੋਂ ਵੀ ਨਜਾਇਜ਼ ਕਬਜ਼ੇ ਕੀਤੇ ਆ, ਉਹਨਾਂ ਦਾ ਕੀ ਹੈ?
ਬਿਲਕੁਲ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕੀਤਾ, ਵਿਤਕਰਾ ਕੋਈ ਨਹੀਂ ਹੋਏਗਾ, ਐਜ਼ ਪਰ ਲਾਅ ਬਿਲਕੁਲ ਕਾਨੂੰਨ ਦੀ ਪਾਲਣਾ ਕਰਦੇ ਹੋਏ ਅਨਾਉਂਸਮੈਂਟਸ ਇਸੇ ਕਰਕੇ ਕਰਾਈਆਂ ਗਈਆਂ ਸੀ ਤਾਂ ਕਿ ਲੋਕੀ ਜਿਹੜੇ ਹੈਗੇ ਆਪਣੇ ਆਪ ਕਬਜ਼ੇ ਹਟਾ ਲੈਣ। ਅੱਜ ਗਏ ਸੀ ਤਾਂ ਲੋਕਾਂ ਨੇ, ਜਿਹੜੇ ਇੱਕ ਸਾਈਡ ਦੇ ਲੋਕ ਨੇ, ਉਹਨਾਂ ਨੇ ਭਰੋਸਾ ਦਿੱਤਾ ਕਿ ਕਾਈਂਡਲੀ ਜੀ ਅੱਜ ਦਾ ਦਿਨ ਆਲਮੋਸਟ ਸ਼ਾਮ ਹੋ ਗਈ ਹੈ, ਸਾਨੂੰ ਆਪਦਾ ਆਲਟਰਨੇਟਿਵ ਅਰੇਂਜਮੈਂਟ ਕਰ ਲੈਣ ਦਿਓ।
ਸਰ, ਪਬਲਿਕ ਨੂੰ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਦੇਖੋ, ਇਹ ਸਾਰੀ ਪਬਲਿਕ ਅਵੇਅਰ ਹੈ, ਹਰ ਇੱਕ ਦਾ ਹੀ ਫਰਜ਼ ਬਣਦਾ ਕਿ ਬਲਕਿ ਪਬਲਿਕ ਖੁਦ ਔਖੀ ਹੁੰਦੀ ਹੈ ਜੇ ਨਜਾਇਜ਼ ਕਬਜ਼ਾ ਹੋਇਆ ਹੁੰਦਾ। ਦੇਖਣ 'ਚ ਲੱਗਦਾ ਆਪਾਂ ਨੂੰ ਕਿ ਜਲਦੀ ਇੱਥੇ ਹੀ ਪਾਰਕਿੰਗ ਕਰ ਦਿਓ ਅਤੇ ਆਹ ਰੇਹੜੀਆਂ ਲੱਗੀਆਂ। ਜੇ ਪਬਲਿਕ ਵੀ ਥੋੜ੍ਹਾ ਜਿਹਾ ਅਵੇਅਰ ਹੋਵੇ ਤਾਂ ਡੀਮੋਟੀਵੇਟ ਕਰਨ ਲਈ ਉੱਥੇ ਉਹਨਾਂ ਦੁਕਾਨਾਂ 'ਤੇ ਨਾ ਜਾਣ। ਦੂਸਰੀ ਗੱਲ ਇਹ ਹੈ ਕਿ ਪਬਲਿਕ ਅਵੇਅਰ ਹੋ ਕੇ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਪ ਜਿੱਥੇ ਉਹਨਾਂ ਨੂੰ ਪਬਲਿਕ, ਦੇਖੋ ਹਰ ਜਗ੍ਹਾ 'ਤੇ ਪ੍ਰਸ਼ਾਸਨ ਚੌਵੀ ਘੰਟੇ ਹਾਜ਼ਰ ਨਹੀਂ ਹੁੰਦਾ, ਪਬਲਿਕ ਦਾ ਵੀ ਆਪਣੀ ਇਹ ਫਰਜ਼ ਬਣ ਜਾਂਦਾ ਕਿ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਕਿ ਇੱਥੇ ਆਹ ਦਿੱਕਤ ਹੈ ਜਾਂ ਇੱਥੇ ਆਹ ਕੰਮ ਗੈਰ ਕਾਨੂੰਨੀ ਹੋ ਰਿਹਾ ਜਾਂ ਨਜਾਇਜ਼ ਕਬਜ਼ਾ ਹੋ ਰਿਹਾ।